ਜੀ ਘਟਲੀ ਉਦੋਂ ਦਾ ਤਰੀਕਾ ਪੈਂਦਾ ਪਈਆਂ ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਘਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿਦਾਂ ਔਖਾ ਸੌਖਾ ਹੋ ਕੇ ਪਾਉਂਦਾ ਚਲੋ ਆਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ ਪੰਜ ਕਿ ਮਿੰਟ ਰੁਕ ਜਾਓ ਭੈਣ ਜੀ ਬੈਟੀ ਜੁਪ ਕੇ ਨਾਲ ਦੇ ਬਾਹਰ ਗਲੋਤਿਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਆ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦੇਣਾ ਬਾਅਦ ਕਮੇਟੀ ਮਿਲਣੀ ਜੀ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲਈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੀ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੀ 15 ਕਰ ਲਿਓ 16000 ਜੀ 20000 20000 21000 ਪਹਿੰਜੇ 21000 ਕੀ ਕਰਦੋ ਭੈਣ ਜੀ 30000 31 ਕਰਦਿਓ ਭੈਣ ਜੀ 31000 40 ਕਰਦੋ ਭੈਣ ਜੀ 40000 ਭਾਜੀ ਮੈਂ ਕਮੇਟੀ ਦੀ ਬੋਲੀ 'ਚ ਆ ਮੈਂ ਤੁਹਾਨੂੰ ਘਰ ਤਾਂ ਫੋਨ ਤੁਹੀਂ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਭੰਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਭੰਜੇ 50000 ਮੇਰਾ 50200 ਜੀ 50200 55 ਕਰ ਦੋ ਭੈਣ ਜੀ ਬੱਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਜਿਕਾ ਦੋ ਕਮੇਟੀ ਵੀਰ ਜੀ ਨਾਲ ਹੈਲੋ ਇਹਨਾਂ ਨੂੰ ਲੱਗਦਾ ਜਿਆਦਾ ਜ਼ਰੂਰਤ ਆ ਅਵੀਰ ਜ਼ਰੂਰ 42 ਕੋ ਗੱਲ ਨਹੀਂ ਜੇ ਤੈਨੂੰ ਲੋੜਿਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜਨੀ ਕਿ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਤਾਂ ਤਾਂ ਨਹੀਂ ਯਾਰੇ ਨਿਯੂਰੀ ਲੁੱਟੋ ਲੁੱਟੋ ਹਣ ਫਿਰ ਤੂੰ ਲੋਟਨਾ 5000 ਘੱਟ ਦੇ ਦੇ ਮੈਨੂੰ ਮੈਂ ਤੈਨੂੰ ਤੋਂ ਕਿਆ ਹੀ ਬੋਲੀ ਵਧਾਉਨੂੰ ਮੈਂ ਤੇ ਤੈਨੂੰ ਰੋਕਣੀ ਵੀ ਢਿਆ ਉਦੋਂ ਤੂੰ ਟੁੱਟੇ ਸਤਰੂ ਵਧੀਆ ਨਾ ਉਹਦਾ ਹੀ ਮਾਰ ਲਾ ਤਰਲਾ ਸ਼ਾਇਦ ਗੱਲ ਬਣ ਜਾਈ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਘਾ ਗਿਆ ਹੀ ਉਹ ਉਹੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ ਕਮੇਟੀ ਆਪਣਾ ਬਣੀ ਜੇ 55000 ਘਾਟਾ ਤੇ ਵੀ ਮੈਂਬਰ ਆਪਣਾ 2250 ਰੁਪਏ 2250 ਜੀ ਠੀਕ ਹੈ ਜੀ ਤਾਂ ਸੋ ਹਿਆ ਯਾਰ ਆ ਗਏ ਭਾਈ ਕਮੇਟੀ ਭੈਣ ਜੀ ਨਾਲ ਨਾਲ ਹੀ ਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁਰਕੇ ਕਿਥੇ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਕਾਰ ਹੀ ਟੁੱਟ ਗਏ ਯਾਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੀ ਤੇ ਤੁਹਾਨੂੰ ਕੀ ਲੋੜੀ ਇਨੇ ਘਾਟੇ ਤੇ ਕਮੇਟੀ ਚੁੱਕਣ ਦੀ ਕੰਦੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਣੀ ਆ ਮੈਨੂੰ ਚੱਕਰ ਆਉਂਦੇ ਆ ਮਾਸਾ ਘਰ ਗਾਂ ਘਰ ਆਉਂਗਾ ਕੋਈ ਨਾ ਕੋਈ ਨਾ ਘਰ ਆਉਣਾ ਮੈਨੂੰ ਗਾਂ ਘਰ ਕਰਕੇ ਆਵੀ ਪਰ ਗੱਲ ਗਾਂ ਨਾ ਕਰੇ ਇੱਥੋਂ ਵਾਲੀ ਕੋਈ ਵੀ ਭਗਲੇ ਆ ਤੂੰ ਪਾਣੀ ਪੀ ਮੈਂ ਕਿ ਤੂੰ ਗੱਲ ਕਰਨੀ ਹੈ ਹਾਂਜੀ ਹਾਂਜੀ ਪਾਜੀ ਪਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਪਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਹੈ ਜ਼ਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਐ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੱਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਭਾਈ ਬੈ ਜਾ ਨਹੀਂ ਬਹੁਤ ਹੋ ਗਿਆ ਮੈਨੂੰ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਡਿਕਨ ਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਤਨਖਾਹ ਹੀ ਤਾਂ ਪੈਸੇ ਦੇਣੇ ਹੁੰਦੇ ਆ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੇ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਦੇਦੇ ਬੋਲੀ ਪਿਛਲੀ ਵਾਰ ਸੀ ਮੈਨੇ ਦੇ ਹੀ ਦਿੱਤੀ ਤੁਸੀਂ ਮੈਨੇ ਕਿਹੜੀ ਘਰ ਉਤ ਲਈ ਆ ਉਹਨੇ ਵੀ ਸਾਰੀ ਆਪਣੀ ਉੱਤੇ ਲਾਈ ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ ਤੇਰੇ ਭੈਣ ਜੀ 6000 ਤੜਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀਆਂ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਹੈ ਚਲੋ ਮੇਰਾ ਕੰਮ ਨਿਪੜਿਆ ਮੈਂ ਅੱਜ ਜਾਵਾਂ ਕਿ ਹੋਰ ਕੰਮ ਕਰੀਏ ਭੈਣ ਜੀ ਕਮੇਟੀ ਦੀਗੀ ਜਦੋਂ ਕਿਸੇ ਨੇ ਬੋਲੀ ਹੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਵਿੱਕੋ ਕਮੇਟੀ ਹੈ ਜੀ ਹਾਂ ਇੱਕੋ ਹੀ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਹੀ ਸ਼ੁਕਰਿਆ ਗਲੋਂ ਰੱਥਾ ਇਹਦੇ ਅਗਲੇ ਬੰਦਲੀ ਨਰਬ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾ ਚਾਹੋ ਸਾਰੇ ਜਣੇ ਓ ਹੈਲੋ ਵੀਰ ਆਦੂ ਚੰਗਾ ਗਈ ਤਾ ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੋਹ ਪੈਨ ਦਿੰਦੇ ਤੂੰ ਦੇ ਇਹਨਾਂ ਨੂੰ ਧਰਨੀ ਪਾ ਛੱਡੀ ਬੋਲਣ ਜੋਗ ਨਹੀਂ ਛੱਡਿਆ ਓਏ ਖੂ ਦੇ ਡੱਡੂ ਆ ਇਹੋ ਜਿਹਾਂ ਰੋਜ਼ ਵਾ ਪੈਂਦਾ ਮੇਰਾ ਇਹ ਜਿਹੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਜੁਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕੇ ਗਰੀਬ ਦੀ ਕਮੇਟੀ ਖਰਾਬ ਕਰਨ ਆਉਂਦਾ ਹੀ ਇੱਕ ਜਿਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦੇ ਆ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਧਰਨ ਲੱਗੇ ਹੁੰਦੇ ਆ ਜਾ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਹੈ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁਸੇਗੇ ਨਾ ਉਹ ਨਹੀਂ ਨਹੀਂ ਭਾਜੀ ਰੁਸੇ ਨਹੀਂ ਆ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਏ ਆ ਗੁਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੀਆਂ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਾਂ ਤਾਂ ਮੈਚ ਹੀ ਬੜਾ ਫਾਇਦਾ ਵਾ ਆਹੋ ਤੂੰ ਆ ਨਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਤਰੀ ਹੈ ਲਮਕੀ ਹੁਣੀ ਜਿਹਾ ਮੁਸਲ ਤੋਂ ਕਦੂ ਲਮਕਿਆ ਹੁੰਦਾ ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ ਡਾਕਟਰ ਨੇ ਰੈਸਟ ਦੱਸੀਆ ਇਹਨਾਂ ਨੂੰ ਕਰਾਓ ਰੈਸਟ ਨਾਲੇ ਇਹਨਾਂ ਦੱਸ ਦੇਓ ਇਹਨਾਂ ਨੂੰ ਕਿ ਆਦ ਕਿ 6000 ਹਜ਼ਾਰੀ ਕਮੇਟੀ ਚੋਂ ਕੱਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ ਆਹੋ ਫੇਰ ਇਹਦੇ ਕਰ ਲਈ ਰੈਸਟ ਇਹਨਾਂ ਸੁਣ ਕੇ ਕਿਤੇ ਰੈਸਟ ਨਾ ਪੀ ਸੀ ਨਾ ਹੋ ਜੇ ਉਹ ਫੜੋ ਇਹਨੂੰ ਕਟਾਇਦਾ ਸਿੰਟਰ ਚ ਦਾ ਮੂੰਹ ਪੋਟਾ ਇਹਨੂੰ ਜਾਣ ਨਾ ਦੇਓ ਵੇਖ ਲਾ ਇਹੋ ਜਿਹੇ ਬੰਦੇ ਨੇ ਪੂਰੇ ਪੇਨ ਨੂੰ ਚਟੀਆਂ ਪਾਈਆਂ ਹੁੰਦੀਆਂ ਜਦੋਂ ਕਿਤੇ ਇਹਨਾਂ ਨੂੰ ਆਪ